ਸਾਰੇ ਮੇਰੇ ਫਰੈਂਡਸ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ, ਹੈਪੀ ਨਿਊ ਇਅਰ। ਸੋ ਜਿੰਨੇ ਵੀ ਮੇਰੇ ਫਰੈਂਡ ਨੇ ਫੇਸਬੁੱਕ ਤੇ ਤੇ ਮੇਰੇ YouTube ਤੇ ਜੋ ਵੀ ਵੀਡੀਓ ਵੇਖਦੇ ਆ, ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਤੇ ਹੈਪੀ ਨਿਊ ਇਅਰ। ਸੋ ਅੱਜ ਗੱਲ ਕਰਦੇ ਆ ਵੀਰਿਓ ਆਪਾਂ ਕਿਸੇ ਵੀ ਇਨਸਾਨ ਦਾ ਆਪਣੇ ਲਈ ਨਾ ਬੋਲਣਾ, ਉਸ ਇਨਸਾਨ ਬਾਰੇ ਗੱਲ ਕਰਦੇ ਆ। ਕੋਈ ਵੀ ਇਨਸਾਨ ਆ ਇਸ ਧਰਤੀ ਤੇ, ਕੋਈ ਵੀ ਇਨਸਾਨ ਆ, ਚਾਹੇ ਪੰਜਾਬ ਦਾ ਵਸਨੀਕ ਆ, ਹਰਿਆਣੇ ਦਾ ਵਸਨੀਕ ਆ, ਜਾਂ ਕਿਸੇ ਵੀ ਸਟੇਟ ਦਾ ਵਸਨੀਕ ਆ, ਜਾਂ ਕਿਸੇ ਵੀ ਕੰਟਰੀ ਦਾ ਵਸਨੀਕ ਆ, ਠੀਕ ਆ। ਅੱਜ ਉਸ ਮੈਟਰ ਦੀ ਗੱਲ ਕਰਦੇ ਆ ਵੀ ਕਿਸੇ ਵੀ ਇਨਸਾਨ ਦਾ ਆਪਣੇ ਹੱਕਾਂ ਲਈ ਨਾ ਬੋਲਣਾ, ਨਾ ਲੜਨਾ, ਸਿਰਫ ਉਸ ਲਈ ਸਿਰਫ ਇੱਕ ਤਮਾਸ਼ਾ, ਵੀ ਉਹ ਸਿਰਫ ਇੱਕ ਤਮਾਸ਼ਾ ਵੇਖ ਸਕਦਾ। ਬਟ ਉਹ ਇਨਸਾਨ ਇਹ ਨਹੀਂ ਸੋਚਦਾ ਵੀ ਜੇ ਕੋਈ ਇਨਸਾਨ ਆਪਣੇ ਹੱਕਾਂ ਲਈ ਜਾਂ ਆਪਦੀ ਰਾਈਟ ਲਈ ਸਰਕਾਰ ਨਾਲ ਲੜ ਰਿਹਾ ਜਾਂ ਆਪਣੇ ਹੱਕਾਂ ਲਈ ਕਿਸੇ ਵਿਰੋਧੀ ਧਿਰ ਨਾਲ ਲੜ ਰਿਹਾ, ਤਾਂ ਕਈ ਇਨਸਾਨ ਇਦਾਂ ਦੇ ਹੁੰਦੇ ਆ ਵੀ ਉਹਨਾਂ ਨੂੰ ਪਤਾ ਸਾਰਾ ਕੁਝ ਹੁੰਦਾ ਵੀ ਜੋ ਇਨਸਾਨ ਵਿਰੋਧੀ ਧਿਰ ਦੇ ਨਾਲ ਗੱਲਬਾਤ ਕਰ ਰਿਹਾ ਜਾਂ ਸਰਕਾਰ ਨਾਲ ਗੱਲਬਾਤ ਕਰ ਰਿਹਾ ਆਪਣੇ ਰਾਈਟ ਮੰਗਣ ਲਈ, ਆਪਣੇ ਅਧਿਕਾਰ ਮੰਗਣ ਲਈ, ਉਹ ਇਨਸਾਨ ਦਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਘੱਟ ਇਨਸਾਨ ਹੋਣਗੇ ਜਿਹੜੇ ਉਸ ਦਾ ਪੱਖ ਲੈਂਦੇ ਹੋਣਗੇ, ਯਾਨੀ ਕਿ ਉਸ ਨਾਲ ਸਹਿਮਤ ਹੋਣਗੇ, ਉਸ ਦੀ ਗੱਲਬਾਤ ਨਾਲ ਸਹਿਮਤ ਹੋਣਗੇ। ਬਟ 100% ਦੇ ਵਿੱਚੋਂ ਸਿਰਫ ਇੱਕ ਦੋ ਇਨਸਾਨ ਜਾਂ ਪਰਸਨ ਇਦਾਂ ਦੇ ਹੋਣਗੇ ਜਿਹੜੇ ਸੱਚੇ ਬੰਦੇ ਦਾ ਸਾਥ ਦੇਣਗੇ। ਵੀ 97-98% ਬੰਦੇ ਇਦਾਂ ਦੇ ਹੋਣਗੇ ਜਿਹੜੇ ਹਮੇਸ਼ਾ ਝੂਠ ਦੇ ਪੱਖ ਦੇ ਵਿੱਚ ਹੀ ਭੁਗਤਦੇ ਆ। ਕਿਉਂਕਿ ਕੋਈ ਵੀ ਇਨਸਾਨ ਆ, ਜਿਹੜਾ ਇਨਸਾਨ ਆਪਣੇ ਸੱਚਾਈ ਦੇ ਪੱਖ ਵਿੱਚ ਨਹੀਂ ਖੜਦਾ, ਸੱਚੇ ਬੰਦੇ ਨਾਲ ਨਹੀਂ ਖੜਦਾ, ਉਹ ਇਨਸਾਨ ਇੱਕ ਜਿੰਦਾ ਲਾਸ਼ ਆ, ਹੋਰ ਉਸ ਤੋਂ ਵੱਧ ਕੇ ਕੁਝ ਵੀ ਨਹੀਂ। ਕਿਉਂਕਿ ਹਰ ਇੱਕ ਇਨਸਾਨ ਦਾ ਇਸ ਧਰਤੀ ਤੇ, ਹਰ ਇੱਕ ਪਸ਼ੂ ਪੰਛੀ ਦਾ ਇਸ ਧਰਤੀ ਤੇ, ਜਿੰਨੇ ਵੀ ਪਸ਼ੂ ਪੰਛੀ ਨੇ ਜਾਂ ਇਸ ਧਰਤੀ ਤੇ ਜਾਂ ਇਨਸਾਨ ਆ, ਉਸ ਨੂੰ ਰਹਿਣ ਦੇ ਲਈ ਕੁਦਰਤ ਨੇ ਬਹੁਤ ਕੁਝ ਦਿੱਤਾ। ਕੁਦਰਤ ਨੇ ਤੁਹਾਨੂੰ ਫ੍ਰੀ ਦੇ ਵਿੱਚ ਹਵਾ ਦਿੱਤੀ ਆ, ਪਾਣੀ ਦਿੱਤਾ ਗਾ, ਠੀਕ ਆ, ਤੁਹਾਨੂੰ ਫ੍ਰੀ ਦੇ ਵਿੱਚ ਧਰਤੀ ਮਿਲੀ ਆ, ਜਿਸ ਤੇ ਉਹ ਜਿੱਦਾਂ ਆਪਾਂ ਖੇਤੀ ਕਰਦੇ ਆ, ਇਹ ਚਲੋ ਕੁਦਰਤ ਵੱਲੋਂ ਹੀ ਦਿੱਤੀਆਂ ਗਈਆਂ ਮਤਲਬ ਕਿ ਚੀਜ਼ਾਂ ਨੇ ਤੁਹਾਨੂੰ, ਮਤਲਬ ਕਿ ਇਹ ਚੀਜ਼ਾਂ ਨੇ ਜਿਹੜੀਆਂ ਕੁਦਰਤ ਦਾ ਇੱਕ ਤੋਹਫਾ ਇਨਸਾਨ ਨੂੰ। ਬਟ ਤੁਸੀਂ ਇਹ ਤੋਹਫੇ ਨੇ ਜਿਹੜੇ ਤੁਹਾਡੇ ਜਿਹੜੇ ਰਾਈਟ ਨੇ ਤੁਹਾਨੂੰ ਕੁਦਰਤ ਨੇ ਵੀ ਦਿੱਤੇ ਨੇ ਤੇ ਸੰਵਿਧਾਨ ਦੇ ਦੁਆਰਾ ਵੀ ਮਿਲੇ ਆ। ਬਟ ਜੇ ਤੁਸੀਂ, ਤੁਹਾਨੂੰ ਗਿਆਨ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਆਪਣੇ ਪੱਖਾਂ ਲਈ, ਆਪਣੇ ਅਧਿਕਾਰਾਂ ਲਈ ਸਰਕਾਰ ਨਾਲ, ਚਾਹੇ ਜਾਂ ਕੋਈ ਆਮ ਇਨਸਾਨ ਆ ਜਾਂ ਵਿਰੋਧੀ ਧਿਰ ਆ, ਉਸ ਨਾਲ ਤੁਸੀਂ ਕੋਈ ਗੱਲਬਾਤ ਨਹੀਂ ਕਰਦੇ ਜਾਂ ਉਸ ਨਾਲ ਤੁਸੀਂ ਕੋਈ ਡਿਸਕਸ ਨਹੀਂ ਕਰਦੇ, ਸਿਰਫ ਇੱਕ ਤੁਸੀਂ ਚੁੱਪ ਜਾਂ ਗੂੰਗੇ ਰੂਪ ਧਾਰਿਆ ਹੋਇਆ, ਉਸ ਦਾ ਆਪਣੇ ਹੱਕਾਂ ਦੇ ਵਿੱਚ ਨੁਕਸਾਨ ਤੁਹਾਡਾ। ਮਤਲਬ ਜੇ ਕੋਈ ਪਰਸਨ ਆ ਜਾਂ ਕੋਈ ਵੀ ਇਨਸਾਨ ਆ ਆਪਣੇ ਹੱਕਾਂ ਲਈ ਲੜਦਾ ਜਾਂ ਸਾਰਿਆਂ ਦੇ ਹੱਕਾਂ ਲਈ ਲੜਦਾ, ਤਾਂ ਉਸ ਇਨਸਾਨ ਦਾ ਸਾਥ ਦੇਣਾ ਹਰ ਇੱਕ ਇਨਸਾਨ ਦਾ ਅਧਿਕਾਰ ਆ ਤੇ ਰਾਈਟ ਵੀ ਬਣਦਾ ਤੇ ਤੁਹਾਡਾ ਹੱਕ ਵੀ ਬਣਦਾ ਵੀ ਆਪਾਂ ਉਸ ਸੱਚੇ ਇਨਸਾਨ ਦਾ ਸਾਥ ਦੇਈਏ, ਚਾਹੇ ਉਹ ਸਰਕਾਰਾਂ ਦੇ ਵਿਰੁੱਧ ਲੜਦਾ, ਚਾਹੇ ਕਿਸੇ ਝੂਠੇ ਇਨਸਾਨ ਦੇ ਵਿਰੁੱਧ ਲੜਦਾ।
ਉਹ ਸੱਚੇ ਇਨਸਾਨ ਦਾ ਸਾਥ ਦੇਣਾ ਹਰ ਇੱਕ ਵਿਅਕਤੀ ਦਾ ਰਾਈਟ ਬਣਦਾ, ਅਧਿਕਾਰ ਵੀ ਆ ਤੇ ਹੱਕ ਵੀ ਬਣਦਾ। ਕਿਉਂਕਿ ਜੋ ਇਨਸਾਨ ਆਪਣੇ ਹੱਕਾਂ ਲਈ ਨਹੀਂ ਬੋਲਦੇ, ਸਿਰਫ ਉਹ ਇੱਕ ਜਿੰਦਾ ਲਾਸ਼ ਨੇ, ਇਹ ਉਸ ਤੋਂ ਵੱਧ ਕੇ ਉਹ ਕੁਝ ਵੀ ਨਹੀਂ ਗੇ। ਕਿਉਂਕਿ ਜੋ ਇਨਸਾਨ ਆਪਣੇ ਹੱਕਾਂ ਲਈ, ਆਪਣੇ ਅਧਿਕਾਰਾਂ ਦੀ ਗੱਲ ਨਹੀਂ ਕਰ ਸਕਦਾ, ਤਾਂ ਉਹ ਇਨਸਾਨ ਦਾ ਇਸ ਧਰਤੀ ਤੇ ਆਉਣਾ ਜਾਂ ਨਾ ਆਉਣਾ ਇੱਕ ਹੀ ਬਰੋਬਰ ਦੇ ਆ, ਇੱਕ ਬਰੋਬਰ ਆ, ਉਸ ਤੋਂ ਵੱਧ ਕੇ ਉਹ ਕੁਝ ਵੀ ਨਹੀਂ। ਜਿੱਦਾਂ ਕਈ ਪੁਰਾਣੇ ਸਮਿਆਂ ਦੀ ਗੱਲ ਕਰਦੇ ਆ, ਜਦੋਂ ਇਹ ਮਾਰੂ ਹਥਿਆਰ ਨਹੀਂ ਸੀ, ਬਟ ਅੱਜ ਚਲੋ ਠੀਕ ਆ, 21ਵੀਂ ਸਦੀ ਆ, ਟੈਕਨੋਲੋਜੀ ਆ ਗਈ, ਠੀਕ ਆ, ਪਰਮਾਣੂ ਹਥਿਆਰ ਆ ਗਏ, ਮਤਲਬ ਕਿ ਟੈਕਨੀਕਲ ਚੀਜ਼ਾਂ ਆਈਆਂ ਨੇ, ਹਥਿਆਰ ਵੀ ਆਏ ਨੇ, ਵਿਗਿਆਨ ਦੀਆਂ ਜੋ ਕਾਢਾਂ ਨੇ, ਵਿਗਿਆਨ ਨੇ ਤਰੱਕੀ ਕਰੀ ਆ, ਇਨਸਾਨ ਉਸ ਦਾ ਫਾਇਦਾ ਵੀ ਲੈ ਰਿਹਾ, ਠੀਕ ਆ, ਚਲੋ ਉਸ ਦੇ ਘਾਤਕ ਨੁਕਸਾਨ ਵੀ ਨੇ। ਬਟ ਆਪਾਂ ਜੇ ਅੱਜ ਤੋਂ 200 ਸਾਲ, 300 ਸਾਲ ਪੁਰਾਣੀ ਗੱਲ ਕਰੀਏ, ਜਦੋਂ ਰਾਜੇ ਮਹਾਰਾਜਿਆਂ ਦਾ ਇਹ ਰਾਜ ਸੀ ਇਸ ਧਰਤੀ ਦੇ ਉੱਪਰ, ਉਸ ਸਮੇਂ ਵੀ ਉਹਨਾਂ ਰਾਜਿਆਂ ਨੇ ਪ੍ਰਜਾ ਦੇ ਉੱਪਰ ਜ਼ਬਰਦਸਤੀ ਕਬਜ਼ੇ ਕਰਨੇ, ਜ਼ਬਰਦਸਤੀ ਉਹਨਾਂ ਦੇ ਰਾਈਟ ਮਾਰਨੇ, ਉਸ ਦੇ ਵਿਰੁੱਧ ਕਈ ਇਨਸਾਨ ਉੱਠੇ, ਯੁੱਧ ਹੋਏ, ਠੀਕ ਆ, ਕਿਉਂਕਿ ਉਸ ਟਾਈਮ ਹਥਿਆਰ ਸੀਗੇ ਜਿਹੜੇ ਕਿਰਪਾਨਾਂ ਤਲਵਾਰਾਂ ਨਾਲ ਜਾਂ ਘੋੜਿਆਂ ਦੇ ਉੱਪਰ ਹੀ ਯੁੱਧ ਕੀਤੇ ਜਾਂਦੇ ਸੀਗੇ। ਸੋ ਉਸ ਟਾਈਮ ਦੀ ਵੀ ਗੱਲ ਹੈ ਜਿਹੜੀ ਇਹ, ਮਤਲਬ ਕਿ ਕਈ ਇਨਸਾਨਾਂ ਨੇ ਸੱਚੇ ਇਨਸਾਨਾਂ ਦਾ ਸਾਥ ਨਹੀਂ ਦਿੱਤਾ, ਕਿਉਂਕਿ ਉਹਨਾਂ ਨੂੰ ਉਸ, ਚਾਹੇ ਉਹਨਾਂ ਨੇ ਵਿਰੋਧੀ ਧਿਰ ਦੇ ਨਾਲ, ਰਾਜਿਆਂ ਨਾਲ, ਵੱਡਿਆਂ ਨਾਲ, ਮਤਲਬ ਕਿ ਜਾਬਰ ਦੇ ਵਿਰੁੱਧ ਲੜਨਾ ਤਾਂ ਚਾਹਿਆ, ਪਰ ਕਈ ਇਨਸਾਨਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਸਾਥ ਇਸ ਗੱਲੋਂ ਨਹੀਂ ਦਿੱਤਾ ਵੀ ਜੇ ਅਸੀਂ ਇਹਨਾਂ ਨਾਲ ਯੁੱਧ ਦੇ ਵਿੱਚ ਐਂਟਰੀ ਪਾਉਣੇ ਆ ਤਾਂ ਅਸੀਂ ਮਰ ਜਾਣਾ, ਵੀ ਸਾਡੀ ਮੌਤ ਹੋ ਜਾਣੀ ਆ। ਪਰ ਉਹ ਇਨਸਾਨ ਨੇ ਜਿਹੜੇ ਝੂਠ ਦੇ ਵਿਰੁੱਧ ਲੜੇ ਜਾਂ ਜਾਬਰ ਦੇ ਵਿਰੁੱਧ ਲੜੇ, ਉਹ ਇਨਸਾਨ ਚਾਹੇ ਸ਼ਹੀਦੀਆਂ ਪਾ ਗਏ, ਸ਼ਹੀਦ ਹੋ ਗਏ, ਅੱਜ ਵੀ ਉਹਨਾਂ ਦਾ ਇਸ ਧਰਤੀ ਦੇ ਉੱਪਰ ਨਾਮ ਆ ਜਿਹੜਾ ਉਹ ਹੈਗਾ ਗਾ। ਹਿਸਟਰੀ ਦੇ ਵਿੱਚ ਉਹਨਾਂ ਦਾ ਇਤਿਹਾਸਕ ਦਿਨ ਮਨਾਏ ਜਾਂਦੇ ਆ। ਜੋ ਇਨਸਾਨ ਆਪਣੇ ਹੱਕਾਂ ਲਈ ਇਸ ਗੱਲੋਂ ਨਹੀਂ ਗੱਲ ਕਰਦਾ ਵੀ ਜੇ ਮੈਂ ਆਪਣੇ ਰਾਈਟ ਮੰਗੂੰਗਾ ਤਾਂ ਹੋ ਸਕਦਾ ਵੀ ਵਿਰੋਧੀ ਧਿਰ ਜਾਂ ਸਰਕਾਰਾਂ ਮੈਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟ ਦੇਣਗੀਆਂ, ਕਿਉਂਕਿ ਉਹ ਆਪਣੇ ਅਧਿਕਾਰਾਂ ਨੂੰ ਜਾਣਦਾ ਹੋਣ ਦੇ ਬਾਵਜੂਦ ਵੀ ਉਹ ਇੱਕ ਜਿੰਦਾ ਲਾਸ਼ ਬਣਾ ਬੈਠਾ ਗਾ। ਪਰ ਉਸ ਇਨਸਾਨ ਦਾ ਇਸ ਧਰਤੀ ਤੇ ਆਉਣਾ ਨਾ ਆਉਣਾ ਇੱਕ ਹੀ ਬਰੋਬਰ ਆ, ਕਿਉਂਕਿ ਉਹ ਇਸ ਧਰਤੀ ਤੇ ਜਿੰਦਾ ਲਾਸ਼ ਆ। ਜੋ ਇਨਸਾਨ ਆਪਣੇ ਪੱਖਾਂ ਦੀ ਗੱਲ ਨਹੀਂ ਕਰਦਾ, ਉਸ ਦੇ ਵਿਰੁੱਧ ਨਹੀਂ ਖੜਾ ਹੁੰਦਾ। ਜੋ ਤੁਹਾਡੇ ਅਧਿਕਾਰ ਨੇ, ਤੁਹਾਡੇ ਰਾਈਟ ਨੇ, ਤੁਹਾਨੂੰ ਕੁਦਰਤ ਨੇ ਵੀ ਦਿੱਤੇ ਨੇ ਤੇ ਤੁਹਾਨੂੰ ਸੰਵਿਧਾਨ ਦੇ ਦੁਆਰਾ ਵੀ ਉਹ ਪ੍ਰਾਪਤ ਹੋਏ ਨੇ। ਜੋ ਇਨਸਾਨ ਆਪਣੇ ਹੱਕਾਂ ਲਈ ਨਹੀਂ ਲੜ ਸਕਦਾ, ਆਪਣੇ ਅਧਿਕਾਰਾਂ ਲਈ ਨਹੀਂ ਲੜ ਸਕਦਾ, ਤਾਂ ਉਹ ਇੱਕ ਜਿੰਦਾ ਲਾਸ਼ ਆ, ਉਸ ਤੋਂ ਵੱਧ ਕੇ ਉਹ ਕੁਝ ਵੀ ਨਹੀਂ ਹੁੰਦਾ।
ਸੋ ਸੱਚੇ ਬੰਦੇ ਦਾ ਵੀਰੋ ਸਾਥ ਦੇਣਾ ਹਰ ਇੱਕ ਇਨਸਾਨ ਦਾ ਰਾਈਟ ਬਣਦਾ, ਉਹ ਹੱਕ ਵੀ ਆ। ਜੇ ਕੋਈ ਇਨਸਾਨ ਸਰਕਾਰਾਂ ਨਾਲ ਮੱਥਾ ਲਾਉਂਦਾ ਜਾਂ ਕਿਸੇ ਜਾਬਰ ਦੇ ਵਿਰੁੱਧ ਮੱਥਾ ਲਾਉਂਦਾ, ਤਾਂ ਉਸ ਦਾ ਸਾਥ ਦੇਣਾ ਹਰ ਇੱਕ ਇਨਸਾਨ ਦਾ ਹੱਕ ਬਣਦਾ, ਅਧਿਕਾਰ ਬਣਦਾ ਵੀ ਉਹ ਬੰਦਾ ਇਕੱਲਾ ਨਹੀਂ ਆਪਣੇ ਅਧਿਕਾਰਾਂ ਲਈ ਲੜ ਰਿਹਾ, ਉਹ ਤੁਹਾਡੇ ਅਧਿਕਾਰਾਂ ਖਾਤਰ, ਤੁਹਾਡੇ ਹੱਕਾਂ ਖਾਤਰ ਹੀ ਜੂਝ ਰਿਹਾ ਗਾ। ਜੇ ਤੁਸੀਂ ਉਸ ਦਾ ਸਾਥ ਨਹੀਂ ਦੇ ਰਹੇ ਤਾਂ ਉਹ ਵੀ ਕਿੰਨਾ ਕੁ ਟਾਈਮ ਤੁਹਾਡੇ ਅਧਿਕਾਰਾਂ ਖਾਤਰ ਲੜੂਗਾ, ਚਾਹੇ ਸਰਕਾਰਾਂ ਨਾਲ ਮੱਥੇ ਲਾਉਣੇ ਆ। ਉਹ ਜੇ ਸਰਕਾਰ ਨਾਲ ਮੱਥਾ ਲਾ ਰਿਹਾ ਤਾਂ ਉਹ ਇਸ ਲਈ ਹੀ ਲਾ ਰਿਹਾ ਵੀ ਇਸ ਦੇ ਵਿੱਚ ਸਾਡੇ ਅਧਿਕਾਰ ਨੇ ਜਿਹੜੇ ਸਾਡੇ ਰਾਈਟ ਨੇ ਸੰਵਿਧਾਨ ਦੁਆਰਾ ਆਪਾਂ ਨੂੰ ਮਿਲੇ ਆ, ਉਹ ਸਾਡੇ ਅਧਿਕਾਰ ਕੁਚਲੇ ਜਾ ਰਹੇ ਆ। ਉਸ ਸੱਚੇ ਇਨਸਾਨ ਦਾ ਪੱਖ ਕਰਨਾ, ਉਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਹਰ ਇੱਕ ਇਨਸਾਨ ਦਾ ਹੱਕ ਬਣਦਾ। ਇਹ ਨਹੀਂ ਗੱਲ ਵੀ ਤੁਸੀਂ ਉਹ ਇੱਕ ਬੰਦਾ ਵਿਰੋਧੀ ਧਿਰ ਦੇ ਵਿਰੁੱਧ ਲੜ ਰਿਹਾ, ਸਰਕਾਰਾਂ ਦੇ ਵਿਰੁੱਧ ਲੜ ਰਿਹਾ, ਉਸ ਇਕੱਲੇ ਨੂੰ ਉਹ ਅਧਿਕਾਰ ਨਹੀਂ ਮਿਲਣੇ, ਉਹ ਤੁਹਾਡੇ ਅਧਿਕਾਰਾਂ ਲਈ ਤੇ ਤੁਹਾਡੇ ਹੱਕਾਂ ਲਈ ਲੜ ਰਿਹਾ। ਸੋ ਉਸ ਇਨਸਾਨ ਦਾ ਸਾਥ ਦੇਣਾ ਹਰ ਇੱਕ ਮੇਰੇ ਭੈਣ ਭਰਾ ਦਾ ਹੱਕ ਬਣਦਾ, ਦੇਣਾ ਵੀ ਚਾਹੀਦਾ ਸਾਥ, ਕਿਉਂਕਿ ਸਰਕਾਰਾਂ ਨੇ 5 ਸਾਲਾਂ ਬਾਅਦ ਬਦਲ ਜਾਂਦੀਆਂ ਨੇ, ਕਿਸੇ ਹੋਰ ਦੀ ਸਰਕਾਰ ਆ ਗਈ, ਕਿਸੇ 5 ਸਾਲਾਂ ਬਾਅਦ ਹੋਰ ਦੀ ਆ ਗਈ। ਪਰ ਹਰ ਇੱਕ ਬੰਦੇ ਦਾ ਇਹ ਅਧਿਕਾਰ ਬਣਦਾ ਵੀ ਉਹ ਆਪਣੇ ਅਧਿਕਾਰਾਂ ਤੋਂ ਜਾਣੂ ਹੋਵੇ ਤੇ ਜੇ ਤੁਹਾਨੂੰ ਤੁਹਾਡੇ ਅਧਿਕਾਰ ਨਹੀਂ ਮਿਲ ਰਹੇ ਤਾਂ ਤੁਹਾਡਾ ਰਾਈਟ ਬਣਦਾ, ਤੁਸੀਂ ਸਰਕਾਰ ਦੇ ਵਿਰੁੱਧ ਖੜੇ ਹੋਣ ਦਾ ਅਧਿਕਾਰ ਰੱਖਦੇ ਹੋ, ਕਿਉਂਕਿ ਤੁਹਾਨੂੰ ਸੰਵਿਧਾਨਿਕ ਰਾਈਟ ਮਿਲਿਆ ਹੋਇਆ। ਉਸ ਸੰਵਿਧਾਨ ਦੇ ਮੁਤਾਬਕ ਤੁਸੀਂ ਆਪਣਾ ਹੱਕ ਲੈਣ ਦੇ ਹੱਕਦਾਰ ਹੈਗੇ ਹੋ। ਜੇ ਤੁਸੀਂ ਉਹ ਆਪਣਾ ਅਧਿਕਾਰ ਨਹੀਂ ਲੈ ਸਕਦੇ ਤਾਂ ਤੁਹਾਡਾ ਇਸ ਧਰਤੀ ਤੇ ਆਉਣਾ ਜਾਂ ਨਾ ਆਉਣਾ ਇੱਕ ਹੀ ਸਮਾਨ ਆ। ਜਾਂ ਤੁਸੀਂ ਇੱਥੇ ਇੱਕ ਮੁਰਦਾ ਲਾਸ਼ ਹੋ ਜਾਂ ਜਿੰਦਾ ਲਾਸ਼ ਹੋ, ਉਸ ਤੋਂ ਵੱਧ ਕੇ ਤੁਸੀਂ ਕੁਝ ਵੀ ਨਹੀਂ। ਸੋ ਵੀਰਿਓ, ਜਿੱਦਾਂ ਦੇ ਵੀ ਸਿਸਟਮ ਚੱਲ ਰਿਹਾ, ਪੋਲੀਟੀਕਲ ਸਿਸਟਮ ਚੱਲ ਰਿਹਾ, ਆਪਾਂ ਸਭ ਉਸ ਚੀਜ਼ ਤੋਂ ਜਾਣੂ ਆ। ਬਟ ਕਈ ਇਨਸਾਨ ਇਦਾਂ ਦੇ ਆ ਵੀ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹ ਇਸ ਗੱਲੋਂ ਡਰਦੇ ਆ ਜਾਂ ਕੀ ਸੋਚਦੇ ਆ, ਉਹ ਉਹਨਾਂ ਦਾ ਮਾਈਂਡ ਤੇ ਡਿਪੈਂਡ ਆ। ਪਰ ਕਿਸੇ ਇਨਸਾਨ ਦਾ ਆਪਣੇ ਅਧਿਕਾਰਾਂ ਲਈ ਨਾ ਖੜੇ ਹੋਣਾ ਬਹੁਤ ਬੁਜ਼ਦਿਲੀ ਦਾ ਕੰਮ ਆ, ਉਸ ਤੋਂ ਵੱਧ ਕੇ ਉਹ ਕੁਝ ਵੀ ਨਹੀਂ, ਕਿਉਂਕਿ ਤੁਹਾਡੇ ਅਧਿਕਾਰ ਨੇ, ਤੁਹਾਡਾ ਰਾਈਟ ਬਣਦਾ। ਆਪਣੇ ਹੱਕਾਂ ਨੂੰ ਲੈਣਾ ਤਾਂ ਹਰ ਇੱਕ ਇਨਸਾਨ ਦਾ ਫਰਜ਼ ਆ। ਜੇ ਤੁਸੀਂ ਆਪਣੇ ਅਧਿਕਾਰਾਂ ਨੂੰ ਨਹੀਂ ਲੈ ਸਕਦੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਵੀ ਉਹਦੇ ਸਿੱਟੇ ਕੀ ਨਿਕਲਣੇ ਆ। ਉਹ ਹਰ ਇੱਕ ਇਨਸਾਨ ਨੂੰ ਪਤਾ ਵੀ ਜੇ ਤੁਸੀਂ ਆਪਣੇ ਅੱਜ ਅਧਿਕਾਰਾਂ ਖਾਤਰ ਨਹੀਂ ਖੜ ਰਹੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਜਿਹੜੇ ਨੁਕਸਾਨ ਨੇ ਬਹੁਤ ਹੀ ਵੱਡੇ ਘਾਤਕ ਨੁਕਸਾਨ ਹੋਣਗੇ। ਉਹਦੇ ਸਿੱਟੇ ਨੇ ਜਿਹੜੇ, ਉਹ ਹੋ ਸਕਦਾ ਤੁਸੀਂ ਇਸ ਧਰਤੀ ਤੋਂ ਚਲੇ ਜਾਵੋ, ਹੋ ਸਕਦਾ ਤੁਹਾਡੇ ਬੱਚਿਆਂ ਨੂੰ, ਤੁਹਾਡੀਆਂ ਬੱਚੀਆਂ ਨੂੰ ਉਹ ਘਾਤਕ ਜੋ ਨੁਕਸਾਨ ਤੁਸੀਂ ਆਪਣੇ ਹੱਕਾਂ ਲਈ ਨਹੀਂ ਲੜੇ, ਸਰਕਾਰਾਂ ਦੇ ਵਿਰੁੱਧ ਨਹੀਂ ਲੜੇ ਜਾਂ ਵਿਰੋਧੀ ਧਿਰ ਦੇ ਨਾਲ ਨਹੀਂ ਲੜੇ, ਉਸ ਦੇ ਜਿਹੜੇ ਨੁਕਸਾਨ ਨੇ ਤੁਹਾਡੇ ਬੱਚੇ ਸਹਿਣ ਨੂੰ ਤਿਆਰ ਨੇ।
ਕਿਉਂਕਿ ਉਹ ਇੱਕ ਨਾ ਇੱਕ ਦਿਨ ਤੁਹਾਨੂੰ ਉਹ ਅਧਿਕਾਰ ਜਦੋਂ ਨਹੀਂ ਮਿਲਦੇ ਤਾਂ ਤੁਹਾਡਾ ਨੁਕਸਾਨ ਹੋਣਾ ਹੀ ਹੋਣਾ, ਚਾਹੇ ਤੁਹਾਡਾ ਹੋਵੇ, ਚਾਹੇ ਤੁਹਾਡੀ ਫੈਮਿਲੀ ਦਾ ਹੋਵੇ, ਚਾਹੇ ਤੁਹਾਡੇ ਬੱਚਿਆਂ ਦਾ ਹੋਵੇ, ਉਹ ਤੈਅ ਆ। ਉਹ ਹਰ ਇੱਕ ਨੂੰ ਪਤਾ ਵੀ ਜਿੱਦਾਂ ਦਾ ਪੋਲੀਟੀਕਲ ਸਿਸਟਮ ਵਿਚਰ ਰਿਹਾ, ਸਰਕਾਰਾਂ ਦੇ ਸਿਸਟਮ ਵਿਚਰ ਰਹੇ ਨੇ, ਉਹਨਾਂ ਦੇ ਜਿਹੜੇ ਸਿੱਟੇ ਨੇ ਉਹ ਘਾਤਕ ਹੋਣਗੇ ਹੀ ਹੋਣਗੇ। ਸੋ ਵੀਰੇ, ਆਪਣੇ ਹੱਕਾਂ ਲਈ ਜਾਗਰੂਕ ਹੋਵੋ। ਇਹ ਨਹੀਂ ਹੈਗਾ ਵੀ ਯਾਰ ਮੇਰੀ ਉਸ ਬੰਦੇ ਨਾਲ ਨਹੀਂ ਬਣਦੀ, ਵੀ ਮੈਂ ਉਸ ਦੇ ਨਾਲ ਨਹੀਂ ਜਾਣਾ, ਕਿਉਂਕਿ ਉਸ ਇਕੱਲੇ ਇਨਸਾਨ ਦਾ ਨਹੀਂ ਕੰਮ ਹੈਗਾ। ਉਹ ਤੁਹਾਡੇ ਅਧਿਕਾਰਾਂ ਲਈ ਲੜ ਰਿਹਾ, ਤੁਹਾਡੇ ਅਧਿਕਾਰਾਂ ਲਈ ਧਰਨੇ ਲਾ ਰਹੇ ਆ। ਉਹ ਉਹਨਾਂ ਦਾ ਪੱਖ ਪੂਰਨਾ ਆਪਣਾ ਹਰ ਇੱਕ ਦਾ ਰਾਈਟ ਬਣਦਾ, ਅਧਿਕਾਰ ਵੀ ਆ, ਉਹ ਆਪਣਾ ਹੱਕ ਵੀ ਬਣਦਾ। ਤੁਸੀਂ ਆਪਣੇ ਹੱਕਾਂ ਲਈ ਜਨੂੰਨ ਰੱਖ ਕੇ ਸਰਕਾਰ ਦੇ ਨਾਲ ਵੀ ਮੱਥਾ ਲਾਉਣ ਦੀ ਹਿੰਮਤ ਰੱਖਿਆ ਕਰੋ। ਸੋ ਵੀਰਿਓ, ਜੇ ਤੁਹਾਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਸੋ ਆਪਾਂ ਨੂੰ ਲਾਈਕ, ਕਮੈਂਟ ਤੇ ਆਪਣਾ ਚੈਨਲ ਫੋਲੋ ਜ਼ਰੂਰ ਕਰੋ। ਸੋ ਧੰਨਵਾਦ ਜੀ, thank you.